ਜੀ ਉਹਨਾਂ ਨੂੰ ਪੁੱਛਦੇ ਆ ਇਸ ਕੰਮ ਦੇ ਵਿੱਚ ਇਹਨਾਂ ਨੂੰ ਕਿੰਨਾ ਕੁ ਪ੍ਰੋਫਿਟ ਹੈ ਤੇ ਕੌਣ-ਕੌਣ ਇਹ ਕੰਮ ਕਰ ਸਕਦੇ ਆ, ਤੇ ਸਾਰੀ ਗੱਲਬਾਤ ਕਰਦੇ ਆ। ਵੀਰ ਜੀ, ਤੁਸੀਂ ਇਹ ਦੱਸੋ ਵੀ ਅੱਜ ਕੱਲ ਕੋਈ ਬਿਜ਼ਨਸ ਕਰਦੇ ਆ ਤੇ ਉਹ ਆਪਦੇ ਬਾਰੇ ਦੱਸਦੇ ਨਹੀਂ ਸਾਨੂੰ ਕਿੰਨਾ ਕੁ ਪ੍ਰੋਫਿਟ ਹੈ, ਕੋਈ ਸਾਡੀ ਕਾਪੀ ਨਾ ਕਰ ਲਵੇ। ਤੇ ਤੁਹਾਡੇ ਦਿਲ ਦੇ ਵਿੱਚ ਮੈਨੂੰ ਲੱਗਦਾ ਵੀ ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਮੈਨੂੰ ਪਹਿਲਾਂ ਵੀ ਦੱਸ ਦਿੱਤਾ ਵੀ ਹਰ ਕੋਈ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਆਪਣੇ ਪੰਜਾਬ ਦੇ ਨਾ ਜਿਹੜੀ ਜਨਰੇਸ਼ਨ ਹੈ ਉਹ ਬਾਹਰ ਨੂੰ ਭੱਜਦੀ।
ਅੱਜ ਆਪਾਂ
ਪਹੁੰਚੇ ਹਾਂ ਪਿੰਡ ਕਿਲੀ ਬੋਤਲਾਂ ਤੇ ਇੱਥੇ ਵੀਰ ਜੀ ਹੁਣੀ ਕਰਦੇ ਨੇ ਖੁੰਬਾਂ ਦੀ ਖੇਤੀ। ਤੁਹਾਨੂੰ ਦਿਖਾਉਣੇ ਆ ਖੁੰਬਾਂ ਕਿਸ ਤਰ੍ਹਾਂ ਤਿਆਰ ਕੀਤੀਆਂ ਜਾਂਦੀਆਂ ਨੇ, ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨਾ ਕੁ ਇਹਦੇ ਵਿੱਚ ਪ੍ਰੋਫਿਟ ਹੈ। ਆਹ ਸਾਹਮਣੇ ਤੁਸੀਂ ਵੇਖੋ, ਆਹ ਸਾਰਾ ਖੁੰਬਾਂ ਦਾ ਹੀ ਆ ਤਾਮਜਾਮ, ਤੇ ਇਧਰਲੇ ਬੰਨੇ ਲੇਬਰ ਸਾਰੀ ਕਰਦੀ ਵੀ ਕੰਮ। ਤੇ ਕਰਦੇ ਆਪਾਂ ਵੀਰ ਜੀ ਹੋਰਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ
ਵੀਰ ਜੀ, ਕੀ ਹਾਲ ਵੀਰ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਤੇ ਵੀਰ ਜੀ ਤੁਸੀਂ, ਤੁਹਾਡਾ ਕੀ ਨਾਮ ਹੈ ਆਪਣਾ?
ਸੁਰਿੰਦਰ ਸਿੰਘ ਜੀ।
ਤੇ ਆਪਣਾ ਵੀਰ ਜੀ ਕੀ ਨਾਮ ਹੈ?
ਗੁਰਲਾਲ ਸਿੰਘ ਜੀ।
ਤੇ ਆਪਾਂ ਕਿੰਨੇ ਕੁ ਟਾਈਮ ਤੇ ਇਹ ਖੁੰਬਾਂ ਦਾ ਕੰਮ ਕਰਦੇ ਪਏ ਆ?
ਇਹ ਆਪਾਂ ਦੋ ਹਜ਼ਾਰ ਸਤਾਰਾਂ ਸ਼ੁਰੂ ਕੀਤਾ ਸੀ, ਆਪਾਂ ਨੂੰ ਲਗਭਗ ਅੱਠ ਸਾਲ ਹੋ ਗਏ ਜੀ।
ਅੱਛਾ ਜੀ, ਅੱਠ ਸਾਲ ਹੋ ਗਏ ਆ।
ਹਾਂਜੀ ਹਾਂਜੀ, ਅੱਠ ਸਾਲ ਹੋ ਗਏ ਜੀ।
ਤੇ ਕਿਵੇਂ ਇਹਨਾਂ ਦਾ ਪ੍ਰੋਫਿਟ, ਤੇ ਸਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦਿਓ ਵੀ ਆਪਾਂ ਨੂੰ ਜਿਹੜੇ ਵੇਖਦੇ ਵੀਡੀਓ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਜਾਵੇ ਵੀ ਕਹਿੰਦੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗੇ ਤੇ ਕੋਈ ਖੇਤੀ ਦੇ ਵਿੱਚ ਕੋਈ ਲਾਹਾ ਨਹੀਂ ਹੈਗਾ, ਤੇ ਉਹ ਚੀਜ਼ਾਂ ਆਪਾਂ ਵਿਖਾਈਏ ਵੀ ਤਾਂ ਜੋ ਹਰ ਕੋਈ ਇਵੇਂ ਦਾ ਕੰਮ ਵਧੀਆ ਤੋਂ ਵਧੀਆ ਕੰਮ ਕੀਤਾ ਜਾਵੇ ਤੇ ਪੈਦਾ ਪੈਦਾਵਾਰ ਜਿਹੜੀ ਲਈ ਜਾਵੇ। ਤੇ ਦਿਖਾਓਗੇ ਆਪਣਾ ਫਾਰਮ ਕਿੰਨੇ ਕੁ ਏਕੜ ਦੇ ਵਿੱਚ ਤੇ ਕਦੋਂ ਕਦਾ ਵਧੀਆ ਪ੍ਰੋਫਿਟ ਹੋ ਰਿਹਾ ਦਾ?
ਹਾਂਜੀ, ਵਧੀਆ ਪ੍ਰੋਫਿਟ ਹੋ ਰਿਹਾ। ਦੋ ਹਜ਼ਾਰ ਸਤਾਰਾਂ 'ਚ ਅਸੀਂ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ,
ਉਦੋਂ ਅਸੀਂ ਇੱਕ ਤੰਬੂ ਲਾਈਦਾ ਹੁੰਦਾ ਸੀ ਤੇ ਜਿਹੜਾ ਕੰਪੋਸਟ ਉਹ ਮੁੱਲ ਲਿਆਈਦਾ ਸੀ ਪਾਸਿਓਂ, ਪਟਿਆਲੇ ਵਗੈਰਾ ਉਧਰ ਖੇਤੀ ਹੁੰਦੀ ਖੁੰਬਾਂ ਦੀ, ਆਪਣੇ ਇੱਧਰ ਬਹੁਤ ਘੱਟ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ,
ਤੇ ਉਸ ਤੋਂ ਬਾਅਦ ਅਸੀਂ ਤਿੰਨ ਚਾਰ ਸਾਲ ਕੀਤਾ ਇਹਨੂੰ, ਸਾਨੂੰ ਵਧੀਆ ਪ੍ਰੋਫਿਟ ਆਇਆ।
ਅੱਛਾ ਜੀ,
ਤੇ ਉਹ ਪ੍ਰੋਫਿਟ ਆਉਣ ਦੇ ਨਾਲ ਕੀ ਹੋਇਆ ਕਿ ਅਸੀਂ ਸੋਚਿਆ ਕਿ ਵੱਡੇ ਪੱਧਰ 'ਤੇ ਕੰਮ ਕਰੀਏ।
ਠੀਕ ਹੈ,
ਫਿਰ ਅਸੀਂ ਆਪਣੀ ਕੰਪੋਸਟ ਯੂਨਿਟ ਲਾਈ ਆ ਤੇ ਹੁਣ ਅਸੀਂ ਕਾਫੀ ਵੱਡੇ ਪੱਧਰ 'ਤੇ ਕੰਮ ਕਰਦੇ।
ਠੀਕ ਹੈ ਜੀ।
ਪਹਿਲਾਂ ਇਸ ਇੱਕ ਤੰਬੂ ਸੀ ਸਾਡਾ, ਹੁਣ ਅਸੀਂ ਲਗਭਗ ਵੀਹ ਤੰਬੂਆਂ ਦੀ ਖੇਤੀ ਕਰਦੇ ਹਾਂ ਜੀ।
ਵੀਹ ਤੰਬੂ। ਤੇ ਦਿਖਾਓ ਆਪਾਂ ਨੂੰ ਕਿਵੇਂ ਕਿ ਤਿਆਰ ਕੀਤੀ ਜਾਂਦੀ ਹੈ ਖੁੰਬ, ਤੇ ਸ਼ੁਰੂ ਤੋਂ ਪ੍ਰੋਸੈਸ ਜਿਹੜਾ ਸਟਾਰਟਿੰਗ ਪ੍ਰੋਸੈਸ ਇੱਥੋਂ ਸ਼ੁਰੂ ਹੁੰਦਾ।
ਸਟਾਰਟਿੰਗ ਪ੍ਰੋਸੈਸ ਇਹ ਕੰਪੋਸਟ ਯੂਨਿਟ ਆ ਜੀ, ਇਹ 'ਚ ਕੰਪੋਸਟ ਬਣਦਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਮਤਲਬ ਕਿ ਪੰਦਰਾਂ ਦਿਨਾਂ ਦਾ ਪ੍ਰੋਸੀਜਰ ਹੁੰਦਾ ਹੈ ਕੰਪੋਸਟ ਬਣਾਉਣ ਦਾ। ਉਸ ਤੋਂ ਬਾਅਦ ਇਹ ਵਿੱਚ ਖੁੰਬ ਦਾ ਬੀਜ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਇੱਕ ਮਹੀਨਾ ਲੱਗਦਾ ਇਹਦੀ ਮਤਲਬ ਕਿ ਉੱਗਣ 'ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਉੱਗਣ ਤੋਂ ਬਾਅਦ ਇਹ ਆਪਾਂ ਨੂੰ ਤਿੰਨ ਚਾਰ ਮਹੀਨੇ ਬਾਅਦ ਇਹ ਲਗਾਤਾਰ ਪ੍ਰੋਫਿਟ ਦਿੰਦੀ ਆ, ਲਗਾਤਾਰ ਇਹਦੀ ਜਿਹੜੀ ਤੜਾਈ ਹੁੰਦੀ ਰਹਿੰਦੀ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਇਹ ਮਸ਼ੀਨ ਕਿਸ ਕੰਮ ਵਾਸਤੇ ਲੱਗੀ ਹੋਈ ਹੈ, ਕੀ ਚੀਜ਼ ਹੈਗੀ ਹੈ?
ਇਹ ਬਲੋਰ ਆ ਜੀ ਟਰਨਲ ਦਾ।
ਠੀਕ ਹੈ ਜੀ,
ਇਹਦੇ ਵਿੱਚ ਮਤਲਬ ਕਿ ਆਪਾਂ ਤੂੜੀ ਨੂੰ ਜਿਹੜਾ ਮਿਕਸਰ ਹੁੰਦਾ ਸਾਰਾ, ਉਹਨੂੰ ਆਪਾਂ ਇਹਨੂੰ ਅਠਾਹਠ ਡਿਗਰੀ ਟੈਂਪਰੇਚਰ ਲਿਜਾਣਾ ਹੁੰਦਾ।
ਠੀਕ ਹੈ।
ਤੇ ਜਦੋਂ ਆਪਾਂ ਹਾਂ ਅਠਾਹਠ ਡਿਗਰੀ, ਜਦੋਂ ਇਹਨੂੰ ਬਲੋਰ ਹਵਾ ਮਾਰਦਾ ਤੇ ਅੰਦਰ ਇਹਦੀ ਰੀਸਰਕੂਲੇਸ਼ਨ ਹਵਾ ਹੁੰਦੀ, ਜਿਹਦੇ ਨਾਲ ਕਿ ਟੈਂਪਰੇਚਰ ਮੇਨਟੇਨ ਹੁੰਦਾ ਤੇ ਇਹ 'ਚ ਜਿਹੜੇ ਮਾੜੇ ਤੱਤ ਹੁੰਦੇ ਉਹ ਸਾਰੇ ਮਰ ਜਾਂਦੇ।
ਅੱਛਾ, ਅਠਾਹਠ ਡਿਗਰੀ। ਠੀਕ ਹੈ, ਠੀਕ। ਜਿਹੜੇ ਮਤਲਬ ਜਿਹੜੇ ਆਪਾਂ ਨੂੰ ਨਹੀਂ ਚਾਹੀਦੇ ਹੈਗੇ ਉਹ ਸਾਰੇ ਨਸ਼ਟ ਹੋ ਜਾਂਦੇ।
ਨਹੀਂ ਚਾਹੀਦੇ ਹੁੰਦੇ ਉਹ ਸਾਰੇ ਮਰ ਜਾਂਦੇ ਆ, ਜਿਹ ਜਿਹੜਾ ਬਿਮਾਰੀਆਂ ਫੈਲਾਉਂਦੇ ਆ। ਮਤਲਬ ਕਿ ਇੱਕ ਦੋ ਸ਼ਾਟ ਹੁੰਦੇ ਆ ਇਹਦੇ, ਇੱਕ ਤਾਂ ਜਿਹੜਾ ਬਣਦਾ ਏ ਸ਼ਾਰਟ ਟਰਮ ਰਾਹੀਂ ਕੰਪੋਸਟ, ਇੱਕ ਲੌਂਗ ਰਾਹੀਂ ਬਣਦਾ।
ਠੀਕ ਹੈ, ਠੀਕ ਹੈ।
ਇਹ ਆਪਣਾ ਸ਼ਾਰਟ ਵਾਲਾ ਏ, ਇਹਦੇ ਵਿੱਚ ਜਿਹੜੀ ਆ ਪ੍ਰੋਡਕਸ਼ਨ ਦੁੱਗਣੀ ਹੁੰਦੀ ਹੈ। ਇੱਕ ਹੱਥ ਨਾਲ ਬਣਾਉਂਦੇ ਆ, ਇਹ ਆਪਣਾ ਮਸ਼ੀਨਾਂ ਰਾਹੀਂ ਬਣਦਾ ਜੀ।
ਤੇ ਆਹ ਵਾਲਾ ਕੀ ਇਹਦੇ 'ਚ ਟੈਂਕੀਆਂ ਦੇ ਵਿੱਚ ਕੀ ਕੁਛ ਰੱਖਿਆ ਹੋਇਆ ਹੈ?
ਇਹ ਪਾਣੀ ਹੈ ਜੀ ਆਪਣਾ।
ਅੱਛਾ,
ਇਹ ਜਾਣੀ ਕਿ ਜਿਹੜਾ ਆਪਣਾ ਪਾਣੀ ਵਰਤੀਦਾ ਤੇ ਫੁਹਾਰੇ ਨਾਲ ਪੈਣਾ ਪਾਣੀ, ਜੋ ਵੀ ਜਦੋਂ ਬਿਜਾਈ ਹੋ ਜਾਂਦੀ ਉਦੋਂ ਬਾਅਦ।
ਠੀਕ ਹੈ। ਜਿੱਥੇ ਮਤਲਬ ਖੁੰਬਾਂ ਦੇ ਜਿਹੜੇ ਆ ਤੁਸੀਂ ਬਣਾਏ ਆ, ਕੁੱਪ ਜੇ ਬਣਾਏ, ਤੇ ਇਹ ਉਹਨਾਂ ਉੱਪਰ ਫੁਹਾਰੇ ਨਾਲ ਪਾਣੀ ਮਾਰਨ ਵਾਸਤੇ।
ਹਾਂਜੀ ਹਾਂਜੀ ਹਾਂ, ਆਹ ਪ੍ਰੈਸ਼ਰ ਨਾਲ ਜਾਊਗਾ ਤੇ ਉਹ ਅੱਗੋਂ ਫੁਹਾਰਾ ਲੱਗਾ ਹੁੰਦਾ, ਉਹਦੇ ਨਾਲ ਸ਼ਾਵਰ ਨਾਲ ਪਾਣੀ ਪੈ ਜਾਊਗਾ।
ਉਹ ਸਾਰਾ ਜਿਹੜਾ ਪਿਛਲੇ ਬੰਨੇ ਆ, ਉਹ ਵੀ ਉਹ ਪਾਣੀ ਵਾਲਾ ਆਹ ਵਾਲਾ ਜਿਹੜਾ ਹਵਾ ਵਾਸਤੇ ਲਗਾਇਆ, ਇਹਦਾ ਕੀ ਪ੍ਰੋਸੈਸ ਹੁੰਦਾ?
ਹਾਂਜੀ, ਇਹ ਤਾਂ ਵੈਸੇ ਵੀ ਹਵਾ ਡੱਬੀ ਤੇ ਮਾਰਨ ਲਈ ਜਾਂ ਕੁਛ ਵੀ। ਤੇ ਆਹ ਇਹ ਬਲੋਰ ਆ ਵੀ ਜਿਹੜਾ ਬੰਕਰ 'ਚ ਤੂੜੀ ਉੱਥੇ ਆਉਂਦੀ ਜਦੋਂ ਸਾਰੀ ਗਿੱਲੀ ਹੋ ਕੇ, ਤੇ ਇਹ ਥੱਲਿਓਂ ਪਾਈਪਾਂ ਦਿੱਤੀਆਂ ਹੋਈਆਂ ਤੇ ਬੰਕਰ ਉਹ ਹਵਾ ਭੇਜਦਾ, ਉਹ ਟੈਂਪਰੇਚਰ ਜਾਣੀ ਕਿ ਅਮੋਨੀਆ ਜਿਹੜੀ ਸਾਰੀ ਉਹ ਉਡਾ ਦਿੰਦਾ ਜਿਹੜੀ ਕੰਪੋਸਟ
ਠੀਕ ਹੈ। ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਜਿਹੜੀਆਂ ਮਾੜੀਆਂ ਗੈਸਾਂ ਹੁੰਦੀਆਂ ਉਹ ਸਾਰੀਆਂ ਉਡਾ ਦਿੰਦੇ ਇਹਦੇ ਵਿੱਚ।
ਦੇ ਵਿੱਚ ਮਾੜੀਆਂ ਗੈਸਾਂ। ਮੰਨ ਲਓ ਇਹ ਆਟੋਮੈਟਿਕ ਚੱਲਣਾ, ਪੰਜ ਮਿੰਟ ਚੱਲ ਪਿਆ, ਦਸ ਮਿੰਟ ਬੰਦ ਹੋ ਗਿਆ,
ਠੀਕ ਹੈ।
ਹਾਂਜੀ,
ਫਿਰ ਇਵੇਂ ਹੀ ਉੱਧਰ ਏ। ਇਹ ਮੰਨ ਲਓ ਇੱਕ ਦਿਨ ਇੱਧਰ ਰਹਿਣਾ, ਇੱਕ ਦਿਨ ਇੱਕ ਰਾਤ, ਫਿਰ ਉਹ ਪਲਟੀ ਹੋ ਕੇ ਉੱਧਰ ਚਲੇ ਜਾਣਾ।
ਠੀਕ ਹੈ। ਆ ਜਿਹੜੇ ਪਿੱਛੇ ਆਪਾਂ ਨੂੰ ਨਜ਼ਰ ਆ ਰਹੇ ਨੇ, ਇਹ ਸਾਰੇ ਤੰਬੂ ਹੈ ਜਿਨ੍ਹਾਂ ਦੇ ਵਿੱਚ ਜਿਹੜੀ ਖੁੰਬ ਜਿਹੜੀ ਤਿਆਰ ਕੀਤੀ ਜਾਂਦੀ। ਤੇ ਹੁਣ ਆਪਾਂ ਇਸ ਤੰਬੂ ਦੇ ਵਿੱਚ ਵਿਜ਼ਿਟ ਕਰਦੇ ਆਂ, ਵੇਖਦੇ ਆਂ ਖੁੰਬਾਂ ਕਿੰਨੀਆਂ ਕੁ ਤਿਆਰ ਹੋ ਰਹੀਆਂ ਤੇ ਕਿਵੇਂ ਦੀਆਂ ਤੇ ਕੀ ਇਹਦਾ ਹਿਸਾਬ ਕਿਤਾਬ ਹੈ। ਇਹ ਸਾਹਮਣੇ ਤੁਸੀਂ ਵੇਖੋ, ਐਦਾਂ ਦੇ ਥੋੜੇ ਥੋੜੇ ਇਹਨਾਂ ਨੇ ਗੇਟ ਛੱਡੇ ਹੋਏ ਆ ਤੇ ਆਹ ਤੰਬੂ ਤੇ ਇਹਦੇ ਵਿੱਚ ਆਹ ਤੁਸੀਂ ਵੇਖੋ, ਆ ਬਹੁਤ ਸਾਰੀਆਂ ਸੋਹਣਾ ਸੋਹਣਾ ਲੱਗਦਾ ਪਿਆ ਤੇ ਖੁੰਬਾਂ ਜਿਹੜੀਆਂ ਤਿਆਰ ਹੋ ਚੁੱਕੀਆਂ ਨੇ। ਇਹ ਵੀਰ ਜੀ ਜਿਹੜੀ ਇਹ ਤਿਆਰ ਹੋਈ ਹੈ ਖੁੰਬ, ਇਹਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਦੇ ਵਿੱਚ ਇਹ ਤਿਆਰ ਹੋਈ ਹੈ?
ਇਹ ਜੀ ਜਦੋਂ ਆਪਾਂ ਬਿਜਾਈ ਕਰਦੇ ਹਾਂ ਉਸ ਤੋਂ ਇੱਕ ਮਹੀਨਾ ਬਾਅਦ ਆਪਾਂ ਨੂੰ ਪ੍ਰੋਡਕਸ਼ਨ ਦੇਣੀ ਸ਼ੁਰੂ ਕਰ ਦਿੰਦੀ ਤੇ ਲਗਾਤਾਰ ਤਿੰਨ ਮਹੀਨੇ ਦਿੰਦੀ ਹੈ।
ਠੀਕ ਹੈ ਜੀ।
ਇਹਦੀ ਇਹਦੀ ਬਿਜਾਈ ਨਵੰਬਰ 'ਚ ਹੋ ਜਾਂਦੀ ਆ ਤਾਂ ਦਸੰਬਰ 'ਚ ਸਟਾਰਟਿੰਗ ਹੋ ਜਾਂਦੀ ਇੱਕ ਦੋ ਦਸੰਬਰ ਨੂੰ, ਉਸ ਤੋਂ ਬਾਅਦ ਆਪਣੀ ਲਾਸਟ ਮਾਰਚ ਤੱਕ ਚੱਲਦੀ ਆ, ਅਪ੍ਰੈਲ ਤੱਕ ਚੱਲ ਜਾਂਦੀ ਆ ਜੀ।
ਠੀਕ ਹੈ। ਅੱਛਾ ਜੀ। ਠੀਕ ਹੈ।
ਇਹ ਚੰਗੀ ਪ੍ਰੋਡਕਸ਼ਨ ਦੇ ਜਾਂਦੀ।
ਚੰਗੀ ਪ੍ਰੋਡਕਸ਼ਨ ਦੇ ਜਾਂਦੀ। ਤੇ ਇਹ ਇੱਕ ਦੇ ਵਿੱਚ ਮੰਨ ਲਓ ਵੀ ਇਹ ਕਿੰਨੇ ਕੁ ਬੈਗ ਤੁਸੀਂ ਇੱਕ ਤੰਬੂ ਦੇ ਵਿੱਚ ਕਿੰਨੇ ਕੁ ਬੈਗ?
ਇਹ ਸਾਡੇ ਇੱਕ ਤੰਬੂ 'ਚ ਪੱਚੀ ਸੌ ਬੈਗ ਹੁੰਦਾ ਜੀ।
ਪੱਚੀ ਸੌ ਬੈਗ ਹੁੰਦਾ।
ਹਾਂਜੀ, ਪੱਚੀ ਸੌ ਬੈਗ ਹੁੰਦਾ ਇੱਕ ਤੰਬੂ 'ਚ।
ਤੇ ਲੇਅਰਾਂ ਤੁਸੀਂ ਤਿੰਨ ਤਿੰਨ ਬਣਾਈਆਂ ਹੋਈਆਂ?
ਤਿੰਨ ਲੇਅਰਾਂ ਬਣਾਉਣੇ ਆ ਜੀ।
ਤਿੰਨ ਬੈੱਡ ਹੁੰਦੇ
ਅੱਛਾ।
ਮਤਲਬ ਕਿ ਇੱਕ ਲਿਫਾਫਾ ਸਾਨੂੰ ਸਾਢੇ ਤਿੰਨ ਕਿੱਲੋ ਤੋਂ ਚਾਰ ਕਿੱਲੋ ਤੱਕ ਪ੍ਰੋਡਕਸ਼ਨ ਦੇ ਜਾਂਦਾ।
ਥੱਲੇ
ਭਾਵ ਮੰਨ ਕੇ ਚੱਲੋ ਔਸਤਨ ਸੌ ਰੁਪਏ ਰੇਟ ਮੰਨੀਏ ਤੇ ਚਾਰ ਸੌ ਰੁਪਏ ਦੀ ਇੱਕ ਲਿਫਾਫੇ 'ਚੋਂ ਖੁੰਬ ਨਿਕਲਦੀ ਹੈ।
ਕਿੰਨੇ ਟਾਈਮ ਦੇ ਵਿੱਚ ਵਿੱਚ?
ਇਹ ਚਾਰ ਮਹੀਨਿਆਂ ਦੇ ਵਿੱਚ ਵਿੱਚ
ਚਾਰ ਮਹੀਨਿਆਂ ਦੇ ਵਿੱਚ
ਮਤਲਬ ਕਿ ਚਾਰ ਸੌ ਰੁਪਏ ਦੀ ਖੁੰਬ ਦੇ ਜੂਗਾ
ਇੱਕ ਬੈਗ 'ਚੋਂ,
ਚਾਰ ਸੌ ਰੁਪਏ ਦੀ ਖੁੰਬ ਨਿਕਲਦੀ ਇੱਕ ਇੱਕ ਬੈਗ 'ਚ।
ਇੱਕ ਬੈਗ ਚੋਂ, ਇੱਕ ਬੈਗ ਚੋਂ।
ਇੱਕ ਬੈੱਡ 'ਚ ਦੋ ਸੌ ਲਿਫਾਫਾ ਆ ਜਾਂਦਾ, ਯਾਨੀ ਕਿ ਛੇ ਸੌ।
ਅੱਛਾ, ਇੱਕ ਬੈੱਡ 'ਚ ਦੋ ਸੌ। ਬੈੱਡ ਕਿੱਥੋਂ ਤੱਕ ਇਹ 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 ਕਿੱਥੋਂ ਤੱਕ ਲੰਬਾ ਹੁੰਦਾ ਬੈੱਡ ਇਹ?
ਹਾਂਜੀ, ਇਹ ਸੱਠ ਫੁੱਟ ਲੰਬਾਈ ਜਾਂਦੀ,
ਇਹ
ਅੱਛਾ, ਸੱਠ ਫੁੱਟ, ਪੈਂਹਠ ਫੁੱਟ।
ਪੈਂਹਠ ਫੁੱਟ ਦਾ ਸ਼ੈੱਡ ਏ, ਸੱਠ ਫੁੱਟ ਲੰਬਾ, ਪੰਜ ਪੰਜ ਫੁੱਟ ਦੇ ਚੌੜੇ ਹੁੰਦੇ, ਪੈਂਤੀ ਫੁੱਟ ਦੀ ਚੌੜਾਈ ਹੁੰਦੀ ਸ਼ੈੱਡ ਦੀ।
ਅੱਛਾ, ਠੀਕ ਹੈ। ਦੇਖੀਏ ਅੱਗੇ ਵੀ।
ਆ ਜਾਓ, ਆ ਜਾਓ।
ਦੇਖੋ ਵੀ ਕਿੰਨਾ ਸੋਹਣਾ, ਬਹੁਤ ਵਧੀਆ ਤਰੀਕੇ ਨਾਲ ਵੀਰ ਜੀ ਹੋਣੀ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਵੀ ਮਿਲਦਾ ਪਿਆ। ਆ ਸਾਰੀ ਖੁੰਬ ਜਿਹੜੀ ਤਿਆਰ ਹੋਈ, ਇਹ ਕਿੰਨੇ ਟਾਈਮ ਦੇ ਵਿੱਚ ਵੀਰੇ ਦੱਸਿਆ ਸੀ ਤੁਸੀਂ, ਕਿੰਨੇ ਟਾਈਮ 'ਚ ਇਹ ਬਾਹਰ ਨਿਕਲ ਆਈ ਹੈ?
ਇਹ ਮਤਲਬ ਕਿ ਜਦੋਂ ਆਪਾਂ ਬਿਜਾਈ ਕਰਦੇ ਨੇ ਨਾ, ਇੱਕ ਮਹੀਨੇ ਬਾਅਦ ਉੱਗਣੀ ਸ਼ੁਰੂ ਹੋ ਜਾਂਦੀ, ਫਿਰ ਲਗਾਤਾਰ ਹੀ ਤੁਰੀ ਆਉਂਦੀ ਹੈ ਤਿੰਨ ਮਹੀਨੇ ਚਾਰ ਮਹੀਨੇ।
ਨਹੀਂ, ਜਦੋਂ ਇਹਦੇ ਉੱਪਰੋਂ ਉੱਪਰੋਂ ਪੱਟ ਲੈਂਦੇ ਤੁਸੀਂ, ਥੱਲੇ ਫੇਰ ਜੜ ਨਿਕਲ।
ਹਾਂਜੀ, ਇਹ ਆ ਆਹ ਸਾਈਜ਼ ਨਾ ਜਿਹੜਾ ਆਹ ਸਾਈਜ਼, ਇਹ ਕੱਲ ਨੂੰ ਐਡਾ ਹੋ ਜਾਣਾ, ਮਤਲਬ ਕਿ ਆਹ ਸਾਈਜ਼ ਜਿਹੜਾ ਕੱਲ੍ਹ ਨੂੰ ਐਡਾ ਹੋ ਜਾਏਗਾ ਤੋੜਨ ਵਾਲਾ, ਬਹੁਤ ਸਪੀਡ ਨਾਲ ਜਿਹੜਾ ਵੱਧਦਾ ਹੈ।
ਅੱਛਾ
ਆਹ ਤੋੜਨ,
ਅੱਛਾ, ਜਦੋਂ ਇਹਨੂੰ ਆਪਾਂ ਉੱਤੋਂ ਤੋੜ ਲਾਂਗੇ ਤਾਂ ਥੱਲੇ ਹੋਰ ਨਿਕਲ ਆਊਗਾ।
ਹਾਂ, ਇਹ ਥੱਲਿਓਂ ਦੇਖੋ ਨਿੱਕੇ ਨਿੱਕੇ ਨਿਕਲਦੇ ਆਉਂਦੇ, ਛੋਟੇ ਛੋਟੇ ਸਾਰੇ, ਆਹ ਛੋਟੇ ਚਮਕਣੇ ਜੀ।
ਜਿਵੇਂ ਆ ਆਵੇ ਮੰਨ ਲਓ ਆਹ ਸਾਈਜ਼ ਤੋੜਨ ਵਾਲਾ, ਇਹ ਤੋੜ ਕੇ ਤੇ ਇਹਨੂੰ ਕੱਟ ਲੈਣਾ ਥੱਲਿਓਂ,
ਹਾਂਜੀ,
ਠੀਕ ਹੈ,
ਤੇ ਜੇ ਡੱਬੀ 'ਚ ਰੱਖਣਾ ਡੱਬੀ 'ਚ ਰੱਖ ਦੇਣਾ, ਜੇ ਉਹ ਤੇ ਇੱਕ।
ਜੇ ਲੂਜ਼ ਲਿਫਾਫੇ 'ਚ ਕਰਨਾ ਤੇ ਉਹ ਆਪਾਂ ਮੰਡੀ ਕਰਨ ਲਈ ਭੇਜ ਦੇਣਾ ਇਹਨੂੰ।
ਹਾਂਜੀ ਹਾਂ।
ਹਾਂਜੀ।
ਠੀਕ। ਬਹੁਤ ਸੋਹਣੀਆਂ ਲੱਗਦੀਆਂ ਵਾਈਟ ਵਾਈਟ ਨਾ, ਜਿਵੇਂ ਪੈਂਗੁਇਨ ਆਏ ਹੁੰਦੇ ਆ ਸਮੁੰਦਰਾਂ ਦੇ ਕਿਨਾਰੇ ਕਿਨਾਰੇ ਤੇ, ਉਹ ਹਿਸਾਬ ਕਿਤਾਬ ਜਿਹਾ ਲੱਗਦਾ ਪਿਆ।
ਹੂੰ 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 ਸਮੁੰਦਰ।
ਤੇ ਵੀਰੇ, ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਮੰਨ ਲਓ ਕਿੱਥੋਂ ਤੱਕ, ਮਤਲਬ ਕਿਹੜੇ ਮਹੀਨੇ ਤੱਕ ਤੇ ਕਦੋਂ ਕੁ ਤੱਕ ਰਹਿੰਦੀ ਹੈਗੀ ਹੈ?
ਮੈਂ ਤੁਹਾਨੂੰ ਦੱਸਿਆ ਕਿ ਇਹ ਮਾਰਚ ਤੱਕ ਪ੍ਰੋਡਕਸ਼ਨ ਆਪਣੀ ਰਹਿੰਦੀ, ਲਾਸਟ ਮਾਰਚ ਤੱਕ। ਉਹ ਤੋਂ ਬਾਅਦ ਗਰਮੀ, ਇਹ ਗਰਮੀ ਦਾ ਸੀਜ਼ਨ ਹੀ ਅਸੀਂ ਸੀਜ਼ਨਲ ਕਰਦੇ ਹਾਂ ਸਿਆਲ ਸਿਆਲ ਦਾ।
ਠੀਕ ਹੈ।
ਮਤਲਬ ਕਿ ਸਤੰਬਰ ਤੋਂ ਸਾਡੀ ਸਟਾਰਟਿੰਗ ਹੋ ਜਾਂਦੀ ਬਿਜਾਈ ਤੇ ਭਾਵ ਮਾਰਚ ਤੱਕ ਅਸੀਂ ਇਹਦੀ ਪ੍ਰੋਡਕਸ਼ਨ ਲੈ ਲੈਂਦੇ ਹਾਂ ਜੀ।
ਹੂੰ ਮਾਰਚ ਤੱਕ ਪ੍ਰੋਡਕਸ਼ਨ ਲੈ ਲੈਂਦੇ।
ਹਾਂਜੀ, ਇਹਦਾ ਮੰਨ ਕੇ ਚੱਲੋ ਜਿਹੜਾ ਉਹ ਇੱਕ ਲਿਫਾਫੇ ਦਾ ਤੁਹਾਨੂੰ ਮੈਂ ਦੱਸ ਦਿੰਦਾ ਮੋਟਾ ਮੋਟਾ ਖਰਚਾ ਕਿੰਨਾ ਆ ਜਾਂਦਾ। ਮੰਨ ਕੇ ਚੱਲੋ ਸਾਨੂੰ ਇਹਦੇ ਵਿੱਚ ਜੇ ਤਿੰਨ ਸੌ ਰੁਪਈਆ ਸਾਨੂੰ ਇਨਕਮ ਦਿੰਦਾ ਇੱਕ ਲਿਫਾਫਾ ਘੱਟ ਤੋਂ ਘੱਟ, ਤੇ ਡੇਢ ਸੌ ਰੁਪਈਆ ਕੀ ਆ, ਡੇਢ ਸੌ ਰੁਪਈਆ ਜਿਹੜਾ ਇਹਦੀ ਮਤਲਬ ਕਿ
ਅੱਛਾ। ਆਹ ਜਿਹੜੀਆਂ ਖੁੰਬਾਂ ਤਿਆਰ ਹੋਈਆਂ ਪਈਆਂ ਨਾ, ਤੇ ਬਾਈ ਜੀ ਹੁਣੀ ਦੱਸਦੇ ਪਏ ਨੇ ਵੀ ਜਦੋਂ ਠੰਡ ਹੁੰਦੀ ਨਾ, ਪੂਰਾ ਬੈਗ ਤਿਆਰ ਹੁੰਦਾ, ਤੇ ਇਹ ਕਿਸੇ ਵੀ ਜਗ੍ਹਾ ਤੋਂ ਆਪਾਂ ਨੂੰ ਸਪੇਸ ਨਹੀਂ ਦਿਖਦੀ। ਹੁਣ ਤਾਂ ਚਲੋ ਸੀਜ਼ਨ ਦਾ ਖੁੰਬਾਂ ਦਾ ਜਾ ਚੁੱਕਾ, ਤੇ ਜਦੋਂ ਸੀਜ਼ਨ ਹੁੰਦਾ ਨਾ ਭਰ ਜੋਬਨ ਦੇ ਵਿੱਚ, ਠੰਡ ਦੇ ਵਿੱਚ ਇਹ ਸਾਰਾ ਬੈਗ ਹੀ ਬਿਲਕੁਲ ਭਰ ਜਾਂਦਾ ਬਿਲਕੁਲ। ਅੱਜ ਵਾਈਟ ਵਾਈਟ, ਤੇ ਇਹਦੀ ਗਰੋਥ ਬਹੁਤ ਜ਼ਿਆਦੀ ਆ। ਜੇ ਮੰਨ ਲਓ ਸਵੇਰੇ ਤੋੜਦੇ, ਸ਼ਾਮ ਨੂੰ ਫਿਰ ਤਿਆਰ ਹੋ ਜਾਂਦੀ। ਇੰਨੀ ਜ਼ਿਆਦਾ ਇਹਦੀ ਪ੍ਰੋਡਕਸ਼ਨ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਹੈ। ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਦਾ ਜਿਹੜਾ ਨਾ ਫਲ ਵੀ ਮਿਲ ਜਾਂਦਾ। ਇਹ ਸਾਰੇ ਇਹਨਾਂ ਨੇ ਬਹੁਤ ਸਾਰੇ ਤੰਬੂ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਇਹ ਖੁੰਬ ਤਿਆਰ ਰਹਿੰਦੀ ਹੈ। ਜੀ ਇਹਨਾਂ ਨੂੰ ਪੁੱਛਦੇ ਆ ਇਸ ਕੰਮ ਦੇ ਵਿੱਚ ਇਹਨਾਂ ਨੂੰ ਕਿੰਨਾ ਕੁ ਪ੍ਰੋਫਿਟ ਹੈ ਤੇ ਕੌਣ-ਕੌਣ ਇਹ ਕੰਮ ਕਰ ਸਕਦੇ ਆ, ਤੇ ਸਾਰੀ ਗੱਲਬਾਤ ਕਰਦੇ ਆ। ਵੀਰ ਜੀ, ਤੁਸੀਂ ਇਹ ਦੱਸੋ ਵੀ ਅੱਜ ਕੱਲ ਕੋਈ ਬਿਜ਼ਨਸ ਕਰਦੇ ਆ ਤੇ ਉਹ ਆਪਦੇ ਬਾਰੇ ਦੱਸਦੇ ਨਹੀਂ ਸਾਨੂੰ ਕਿੰਨਾ ਕੁ ਪ੍ਰੋਫਿਟ ਹੈ, ਕੋਈ ਸਾਡੀ ਕਾਪੀ ਨਾ ਕਰ ਲਵੇ। ਤੇ ਤੁਹਾਡੇ ਦਿਲ ਦੇ ਵਿੱਚ ਮੈਨੂੰ ਲੱਗਦਾ ਵੀ ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਮੈਨੂੰ ਪਹਿਲਾਂ ਵੀ ਦੱਸ ਦਿੱਤਾ ਵੀ ਹਰ ਕੋਈ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਆਪਣੇ ਪੰਜਾਬ ਦੇ ਨਾ ਜਿਹੜੀ ਜਨਰੇਸ਼ਨ ਹੈ ਉਹ ਬਾਹਰ ਨੂੰ ਭੱਜਦੀ ਹੈ, ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੇ ਇੱਥੇ ਰਹਿ ਕੇ ਤੇ ਕਿੰਨਾ ਵਧੀਆ ਕੰਮਕਾਰ ਕੀਤਾ ਹੈਗਾ, ਤੇ ਬਾਹਰ ਜਾਣ ਦੀ ਲੋੜ ਨਹੀਂ, ਪੰਜਾਬ ਦੇ ਵਿੱਚ ਬਹੁਤ ਕੁਛ ਹੈ ਜੇਕਰ ਮਿਹਨਤ ਕਰੋਗੇ। ਵੀਰ ਜੀ, ਹੁਣ ਦੱਸਿਓ ਵੀ ਕਿੰਨਾ ਕੁ ਪ੍ਰੋਫਿਟ ਤੁਹਾਨੂੰ ਇਸ ਚੀਜ਼ ਦੇ ਵਿੱਚ ਹੋ ਰਿਹਾ ਤੇ ਕੀ ਮੈਸੇਜ ਦਿਓਗੇ ਤੁਸੀਂ?
ਮੈਸੇਜ ਤਾਂ ਇਹੀ ਦਿੰਦੇ ਆ ਕਿ ਵੇਖੋ ਲੋਕ ਬਾਹਰ ਨੂੰ ਭੱਜਦੇ ਆ ਸਾਰੇ ਲੋਕ ਹੁਣ ਕੈਨੇਡਾ, ਆਸਟ੍ਰੇਲੀਆ ਨੂੰ ਵਗੈਰਾ ਨੂੰ, ਉੱਥੇ ਵੀ ਆਪਾਂ ਲਗਭਗ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਜਾਂਦੇ ਹਾਂ।
ਜਾਨੇ
ਅਸੀਂ ਤਾਂ ਇਹ ਮੈਸੇਜ ਦਿੰਦੇ ਹਾਂ ਕਿ ਇੱਥੇ ਵੀ ਬਹੁਤ ਕੰਮ ਹੈਗੇ ਆ, ਪਰ ਆਪਣੇ ਲੋਕਾਂ ਨੂੰ ਥੋੜ੍ਹੀ ਜਿਹੀ ਨਾ ਪਤਾ ਨਹੀਂ ਆ, ਆਪਾਂ ਸਰਚ ਨਹੀਂ ਮਾਰਦੇ, ਆਪਾਂ ਇੱਕ ਬੰਨੇ ਹੀ ਚੱਲਦੇ ਰਹਿੰਦੇ ਹਾਂ ਕਿ ਬਾਹਰ ਚੱਲੀਏ ਬਾਹਰ ਚੱਲੀਏ, ਪਰ ਬਾਹਰਲੇ ਕੰਮ ਇੱਥੇ ਵੀ ਹੈਗੇ ਜੇ ਕਰੀਏ। ਇਸ ਦੇ ਵਿੱਚ ਸਾਨੂੰ ਜਿਵੇਂ ਅਸੀਂ ਖੁੰਬਾਂ ਦੀ ਖੇਤੀ ਸ਼ੁਰੂ ਕੀਤੀ ਸੀ, ਪਹਿਲਾਂ ਅਸੀਂ ਛੋਟੇ ਪੱਧਰ 'ਤੇ ਕੀਤੀ ਸੀ, ਹੁਣ ਅਸੀਂ ਕੀ ਆ ਉਹਨੂੰ ਵੱਡੇ ਪੱਧਰ 'ਤੇ ਲੈ ਗਏ ਹਾਂ। ਮਤਲਬ ਕਿ ਇਸ ਵਿੱਚ ਜੇ ਆਪਾਂ ਪੰਜਾਹ ਰੁਪਈਏ ਲਗਾਉਣੇ ਤਾਂ ਉਹਦਾ ਸੌ ਰੁਪਈਆ ਆਪਾਂ ਨੂੰ ਦੁੱਗਣਾ ਹੋ ਕੇ ਮੁੜਦਾ ਏ ਚਾਰ ਮਹੀਨਿਆਂ ਬਾਅਦ, ਮਤਲਬ ਕਿ ਡਬਲ ਪ੍ਰੋਫਿਟ ਆ।
ਚਾਰ ਮਹੀਨੇ।
ਜੇ ਆਪਾਂ ਇੱਕ ਰੁਪਈਆ ਲਾਉਣੇ ਤਾਂ ਆਪਾਂ ਨੂੰ ਦੋ ਰੁਪਈਏ ਦਊਗਾ, ਜੇ ਲੱਖ ਲਾਉਣੇ ਦੋ ਲੱਖ ਦਊਗਾ, ਜੇ ਕਰੋੜ ਲਾਉਣੇ ਦੋ ਕਰੋੜ ਦਊਗਾ।
ਠੀਕ ਹੈ। ਦੋ ਰੁਪਏ ਬੈਗ।
ਮਤਲਬ ਕਿ ਪਰ ਇਹਦੇ ਵਿੱਚ ਮਿਹਨਤ ਬਹੁਤ ਆ। ਅਸੀਂ ਸਾਨੂੰ ਮਤਲਬ ਕਿ ਰਾਤ ਦੇ ਦੋ ਦੋ ਤਿੰਨ ਤਿੰਨ ਵੀ ਵੱਜ ਜਾਂਦੇ ਆ ਇਹਦੀ ਮਤਲਬ ਕਿ ਪੈਕਿੰਗ ਕਰਦੇ ਆ, ਇਹਨੂੰ ਪਹੁੰਚਾਉਣੀ ਹੁੰਦੀ ਮੰਡੀ 'ਚ, ਕਿਉਂਕਿ ਇਹ ਖਰਾਬ ਬਹੁਤ ਛੇਤੀ ਹੁੰਦਾ।
ਅੱਛਾ।
ਮਤਲਬ ਕਿ ਇੱਕ ਦਿਨ ਵਿੱਚ ਆਪਾਂ ਇਹਨੂੰ ਮੰਡੀ 'ਚ ਪਹੁੰਚਾਉਣਾ ਹੈ ਤੇ ਉੱਥੇ ਵੇਚਣਾ ਇਹਨੂੰ।
ਇਹ ਤੁਸੀਂ ਵੇਚ ਕੇ ਕਿੱਥੇ ਆਪਣੇ ਲੋਕਲ ਆਉਂਦੇ ਜਾਂ ਦੂਰ ਤੋਂ ਲੈ ਕੇ ਜਾਂਦੇ?
ਆਪਣੇ ਲੋਕਲ ਹੀ ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ, ਹੁਣ ਲੋ ਬਹੁਤ ਲੋਕਾਂ ਨੂੰ ਇਹਦੀ ਨੌਲੇਜ ਆ ਗਈ ਆ।
ਠੀਕ ਹੈ।
ਆਪਣੇ ਲੋਕਲ ਹੀ ਸਾਡਾ ਇੱਕ ਦੋ ਕੁਇੰਟਲ ਜਿਹੜਾ ਉਹਦੀ ਖਪਤ ਹੋ ਜਾਂਦੀ ਆ। ਉਸ ਤੋਂ ਬਾਅਦ ਸਾਡੀ ਅੰਮ੍ਰਿਤਸਰ ਵੱਲੇ ਮੰਡੀ ਜਾਂਦਾ, ਫਰੀਦਕੋਟ, ਫਿਰੋਜ਼ਪੁਰ, ਜਿੰਨੀਆਂ ਵੀ ਆਪਣੀਆਂ ਲੋਕਲ ਮੰਡੀਆਂ ਸਾਰੇ ਆਪਣਾ mashrum ਜਾਂਦਾ ਜੀ।
ਠੀਕ ਹੈ।
ਜਲੰਧਰ, ਮੋਗਾ, ਇਹ ਸਾਰੇ ਜਾਂਦੇ ਆ।
ਜਲੰਧਰ, ਮੋਗਾ ਜੀ।
ਅੱਛਾ, ਵੀ ਜਿਵੇਂ ਮੰਨ ਲਓ ਹੁਣ ਜੇ ਕਿਸੇ ਨੇ ਆਪਦੇ ਘਰ ਵਾਸਤੇ ਖਾਣ ਵਾਸਤੇ ਲਿਜਾਣੀਆਂ ਤੇ ਉਹ ਵੀ ਇੱਥੇ ਲਿਜਾ ਸਕਦੇ, ਕੋਈ ਦਿੱਕਤ ਨਹੀਂ?
ਉਹ ਵੀ ਹਾਂ ਘਰ ਵਾਸਤੇ ਤੇ ਲਿਜਾ ਹੀ ਸਕਦਾ, ਨਾਲ ਹੀ ਜੇ ਕਿਸੇ ਨੇ ਛੋਟੇ ਪੱਧਰ ਤੇ ਕਰਨਾ ਹੋਵੇ ਕੰਮ, ਕਿਉਂਕਿ ਵਧੀਆ ਪ੍ਰੋਫਿਟ ਆ ਇਹਦੇ ਵਿੱਚ, ਮਤਲਬ ਕਿ ਬੰਦਾ ਘਰ ਰਹਿ ਕੇ ਵਧੀਆ ਕੰਮ ਕਰ ਸਕਦਾ ਹੈ।
ਹੂੰ।
ਅਸੀਂ ਸਾਡਾ ਕੰਪੋਸਟ ਵੀ ਅਸੀਂ ਵੇਚਦੇ, ਨਾਲ ਨਾਲ ਅਸੀਂ ਖੁੰਬਾਂ ਦੇ ਬੈਗ ਵੀ ਵੇਚਦੇ ਹਾਂ, ਤਿਆਰ ਬੈਗ ਵੀ ਦੇ ਦਈਦੇ ਕਿਸੇ ਨੂੰ, ਖੁੰਬਾਂ ਉਗਦੀਆਂ ਹੋਈਆਂ ਲਿਜਾ ਸਕਦਾ।
ਜੇ ਮੰਨ ਲਓ ਵੀ ਕੋਈ ਇਹ ਬਿਜ਼ਨਸ ਕਰਨਾ ਚਾਹਵੇਗਾ ਤੇ ਤੁਸੀਂ ਉਹਦੀ ਹੈਲਪ ਕਰ ਦੋਗੇ, ਉਹਨਾਂ ਨੂੰ ਦੱਸ ਦਿਓਗੇ, ਕੋਈ ਜਾਣਕਾਰੀ ਵੀ ਦੇ ਦੋਗੇ?
ਬਿਲਕੁਲ ਬਿਲਕੁਲ ਜੀ, ਬਹੁਤ ਸਾਰੇ ਲੋਕਾਂ ਨੇ ਅੰਮ੍ਰਿਤਸਰ ਸਾਈਡ ਸਾਡੇ ਬਹੁਤ ਜਿਹੜਾ ਕੰਪੋਸਟ ਜਾਂਦਾ ਹੈ। ਅਸੀਂ ਇੱਕ ਮਤਲਬ ਕਿ ਨੰਬਰ ਉਹਨਾਂ ਲਈ ਬੰਦਿਆਂ ਨੇ ਰੱਖਿਆ ਹੋਇਆ, ਜਿਹੜੀ ਵੀ ਚੀਜ਼ ਪੁੱਛਦੇ ਆ ਉਹਨੂੰ ਹਰੇਕ ਇੱਕ ਨਿੱਕੀ ਨਿੱਕੀ ਗੱਲ ਬਾਰੇ ਦੱਸੀਦਾ ਵੀ ਕਿੰਨਾ ਟੈਂਪਰੇਚਰ, ਕਿਉਂਕਿ ਹੁਣ ਉਹਨਾਂ ਦਾ ਜਿਹੜੀ ਚੀਜ਼ ਆਪਣੇ ਤੋਂ ਲੈ ਕੇ ਆਪਣੇ ਤੋਂ ਪੁੱਛਣਾ, ਜੇ ਆਪਾਂ ਇੱਕ ਵਾਰ ਚੀਜ਼ ਵੇਚਾਂਗੇ ਫਿਰ ਬਾਅਦ 'ਚ ਦੱਸਾਂਗੇ ਨਹੀਂ ਤੇ ਉਹ ਅੱਗੇ ਅਗਲੀ ਵਾਰ ਆਉਣਗੇ ਨਹੀਂ।
ਹੂੰ।
ਇਸ ਲਈ ਸਾਡੇ ਨਾਲ ਬਹੁਤ ਗਾਹਕ ਜੁੜੇ ਹੋਏ ਆ। ਜੇ ਆਪਣੇ ਵੀ ਨੇੜੇ ਤੇੜੇ ਇੱਥੇ ਲੋਕਾਂ ਨੇ ਕਿਸੇ ਨੇ ਕੰਮ ਕਰਨਾ ਤੇ ਅਸੀਂ ਵੀਰ ਜੀ ਨੂੰ ਨੰਬਰ ਦੇ ਦਿਆਂਗੇ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਤੁਸੀਂ ਵੀਰੇ ਆਪਣਾ ਨੰਬਰ, ਐਡਰੈਸ ਇੱਕ ਵਾਰੀ ਬੋਲ ਹੀ ਦਿਓ ਵੀ ਆਪਾਂ ਨੂੰ ਇਸ ਚੀਜ਼ ਦਾ ਵੀ ਆਪਾਂ ਕਿਸੇ ਤਰ੍ਹਾਂ ਦਾ ਓਹਲਾ ਨਹੀਂ ਰੱਖਣਾ ਹੈਗਾ, ਵੀ ਸਿੱਧਾ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ।
ਇਹ ਆਪਣਾ ਜੀ ਪਿੰਡ ਕਿਲੀ ਬੋਦਲਾ, ਇਹ ਡਾਕਖਾਨਾ ਆਪਣਾ ਮਖੂ ਪੈਂਦਾ, ਤਹਿਸੀਲ ਜੀਰਾ ਤੇ ਡਿਸਟ੍ਰਿਕਟ ਫਿਰੋਜ਼ਪੁਰ ਆ। ਇਹਦੇ ਵਿੱਚ ਆਪਣਾ ਤਿੰਨ ਕਿੱਲਿਆਂ ਦਾ ਪਲਾਂਟ ਲੱਗਾ ਹੋਇਆ, ਨਾਲ ਕੈਨਿੰਗ ਪਲਾਂਟ ਵੀ ਲੱਗਾ ਹੋਇਆ। ਮਤਲਬ ਕਿ ਜਿੰਨੇ ਵੀ ਆਉਣਾ ਹੈ ਉਹ ਇੱਥੇ ਸਿੱਧਾ ਆ ਸਕਦਾ ਸਾਡੇ ਕੋਲ। ਨੰਬਰ ਆ ਸਾਡੇ ਹੈਗੇ ਆ ਅਠਾਨਵੇਂ ਇੱਕ ਸੌ ਬਿਆਲੀ ਪਝੱਤਰ ਅੱਠ ਚੁਰਾਨਵੇਂ, ਅਠਾਨਵੇਂ ਇੱਕ ਸੌ ਬਿਆਲੀ ਪਝੱਤਰ ਅੱਠ ਚੁਰਾਨਵੇਂ। ਇੱਕ ਹੋਰ ਨੰਬਰ ਹੈਗਾ ਜੀ, ਉਹ 'ਤੇ ਵੀ ਕੰਟੈਕਟ ਕਰ ਸਕਦੇ ਹੋ, ਅਠਾਨਵੇਂ ਪੰਜ ਛਪੰਜਾ ਅਠਾਈ ਨੌ ਸੌ, ਅਠਾਨਵੇਂ ਪੰਜ ਛਪੰਜਾ ਅਠਾਈ ਨੌ ਸੌ ਜੀ।
ਠੀਕ ਆ। ਤੇ ਕੀ ਇਹ ਇਹ ਜਿਹੜੀ ਇਹਦੀ ਵੇਸਟੇਜ ਹੈ ਉਹਦੇ ਨਾਲ ਹੀ ਇਹ ਸਬਜ਼ੀ ਤਿਆਰ ਕੀਤੀ ਹੈ, ਕੈਮੀਕਲ ਵਾਲੀ ਜਿਵੇਂ ਸਪਰੇਆਂ ਵਾਲੀ ਸਬਜ਼ੀ ਜਾਂ ਵੈਸੇ ਹੀ ਹੈ?
ਬਿਲਕੁਲ ਨਹੀਂ ਜੀ, ਅਸੀਂ ਘਰ ਲਈ ਸਬਜ਼ੀ ਬੀਜਦੇ ਹਾਂ ਤੇ ਉਹ ਸਿਰਫ ਕੀ ਆ, ਸਾਡਾ ਜਿਹੜਾ ਕੰਪੋਸਟ ਨਿਕਲਦਾ ਵੇਸਟੇਜ, ਉਹਦੇ ਨਾਲ ਅਸੀਂ ਕੀ ਬੀਜਦੇ ਹਾਂ।
ਅੱਛਾ ਜੀ। ਠੀਕ ਹੈ।
ਬਿਲਕੁਲ ਔਰਗੈਨਿਕ ਸਬਜ਼ੀ ਆ ਸਾਰੀ ਅਸੀਂ ਬੀਜ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਸਪਰੇਅ ਨਹੀਂ, ਕੁਛ ਨਹੀਂ।
ਨਾ ਨਾ ਬਿਲਕੁਲ ਨਹੀਂ, ਵੇਖੋ ਕਿੱਡੀ ਵਧੀਆ ਸਬਜ਼ੀ ਸਾਰੀ ਖੜੀ ਹੈ, ਉਹ ਵੀ ਕੰਮ ਆ ਜਾਂਦਾ ਜੀ।
ਇਹ ਜਿਹੜਾ ਵੇਸਟੇਜ ਹੈ ਉਹ ਵੀ ਕੰਮ ਆ ਜਾਂਦਾ ਹੈ। ਜੇ ਇਹ ਨਹੀਂ ਹੈਗਾ ਵੀ ਜਿਹੜਾ ਵੇਸਟੇਜ ਹੈ ਉਹ ਆਪਾਂ ਨੂੰ ਕਿਤੇ ਰੱਖ ਰਖਾਅ ਦੀ ਲੋੜ ਪੈਂਦੀ, ਉਹ ਖੇਤਾਂ ਦੇ ਵਿੱਚ ਹੀ ਪੈ ਜਾਂਦਾ ਹੈਗਾ।
ਬਿਲਕੁਲ, ਜਿਹੜਾ ਇਹ ਵੇਸਟੇਜ ਨਿਕਲਦਾ ਜੀ, ਉਹ ਮਤਲਬ ਕਿ ਜੇ ਤਿੰਨ ਟਰਾਲੀਆਂ ਇੱਕ ਰੂੜੀ ਦੀਆਂ ਤੇ ਇਹਦੀ ਇੱਕ ਟਰਾਲੀ ਉਹਦੇ ਬਰਾਬਰ ਕੰਮ ਕਰਦੀ ਹੈ ਜੀ।
ਹਾਂ।
ਇਹ ਬਹੁਤ ਤਾਕਤਵਰ ਆ ਤੇ ਇਹਦਾ ਮਤਲਬ ਕਿ ਬਹੁਤ ਲਾਭ ਹੁੰਦਾ ਹੈ।
ਅੱਛਾ।
ਇਹਦੇ ਡਾਈਆਂ ਡਾਈ ਵੀ ਘੱਟ ਪੈਂਦੀ ਫਸਲ ਦੇ ਵਿੱਚ, ਮਤਲਬ ਕਿ ਯੂਰੀਆ ਪਾਉਣੀ ਉਹ ਵੀ ਘੱਟ ਪੈਂਦੀ ਤੇ ਬਹੁਤ ਵਧੀਆ ਫਸਲ ਦਿੰਦੀ ਹੈ।
ਤੇ ਜਿਹੜੀ ਤੁਸੀਂ ਵੇਸਟੇਜ ਜਿਹੜਾ ਤਿਆਰ ਕਰਦੇ ਜੀ, ਇਹਦੇ ਵਿੱਚ ਕੋਈ ਕੈਮੀਕਲ ਪਾਉਣਾ ਪੈਂਦਾ ਜਾਂ ਔਰਗੈਨਿਕ ਹੀ ਹੁੰਦਾ ਸਾਰਾ?
ਹਾਂਜੀ ਬਿਲਕੁਲ। ਨਹੀਂ ਬਿਲਕੁਲ ਨਹੀਂ ਜੀ, ਨਹੀਂ। ਜਿਹੜਾ ਇਹ ਖੁੰਬ ਆ ਇਹ ਬਿਲਕੁਲ ਔਰਗੈਨਿਕ ਹੀ ਹੈ, ਨਾ ਤਾਂ ਇਹ 'ਤੇ ਕੋਈ ਸਪਰੇਅ ਹੁੰਦੀ ਹੈ, ਕਿਉਂਕਿ ਇਹ ਕੁੱਲੀ ਆ, ਸਪਰੇਅ ਕਰਾਂਗੇ ਮਰ ਜੂਗੀ।
ਹੂੰ। ਹਾਂ।
ਇਹ ਬਿਲਕੁਲ ਔਰਗੈਨਿਕ ਹੈ।
ਠੀਕ ਹੈ।
ਮਤਲਬ ਕਿ ਇਹਨੂੰ ਬਹੁਤ ਸਾਰੇ ਲੋਕ ਹੁਣ ਪਨੀਰ ਦੀ ਥਾਂ 'ਤੇ ਵਰਤਣ ਲੱਗ ਪਏ, ਕਿਉਂਕਿ ਪਨੀਰ 'ਚ ਬਹੁਤ ਜਿਹੜੀ ਆ ਉਹ ਆਪਣੀ ਮਿਲਾਵਟ ਆਉਂਦੀ ਆ।
ਹਾਂਜੀ।
ਇਸ ਲਈ ਹੁਣ ਪਨੀਰ ਦੀ ਥਾਂ 'ਤੇ ਲੋਕ ਜ਼ਿਆਦਾਤਰ ਖੁੰਬ ਹੀ ਵਰਤਦੇ ਆ ਜੀ।
ਤੇ ਇੱਕ ਤੁਸੀਂ ਦੱਸ ਰਹੇ ਸੀ ਵੀ ਜਿਹੜੀ ਪਰਾਲੀ ਹੈ, ਅੱਜ ਕੱਲ੍ਹ ਜਿਹੜੀ ਪਰਾਲੀ ਦੀ ਬਹੁਤ ਵੱਡੀ ਸਮੱਸਿਆ ਬਣੀ ਪਈ ਆ, ਵੀ ਜਦੋਂ ਝੋਨਾ ਆਪਾਂ ਵੱਢਦੇ ਹਾਂ ਤੇ ਜਿਹੜੀ ਪਰਾਲੀ ਆ ਉਹ ਆਪਾਂ ਨੂੰ ਸਾੜਨੀ ਪੈਂਦੀ ਤੇ ਉਹਦੇ ਨਾਲ ਪ੍ਰਦੂਸ਼ਣ ਹੁੰਦਾ, ਬਹੁਤ ਸਾਰੀਆਂ ਮਤਲਬ ਐਕਸੀਡੈਂਟ ਵੀ ਹੋ ਜਾਂਦੇ ਆ, ਵਾਤਾਵਰਨ ਦਾ ਨੁਕਸਾਨ ਹੋ ਜਾਂਦਾ ਹੈ ਤੇ ਜਿਹੜੇ ਮੰਨ ਲਓ ਆਪਣੇ ਸਰੀਰ ਨੂੰ ਵੀ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ।
ਨੁਕਸਾਨ ਕਰ
ਚਲੋ ਆਪਾਂ ਨੂੰ ਯੰਗ ਨੂੰ ਤਾਂ ਥੋੜ੍ਹਾ ਬਹੁਤਾ ਘੱਟ ਫਰਕ ਪੈਂਦਾ, ਜਿਵੇਂ ਓਲਡ ਏਜ ਉਹਨਾਂ ਨੂੰ ਬਹੁਤ ਜ਼ਿਆਦਾ ਰੋਡ 'ਤੇ ਜਾਣ ਡੇ ਆ, ਕਿਤੇ ਐਕਸੀਡੈਂਟ ਹੋ ਜਾਂਦਾ। ਤੇ ਤੁਸੀਂ ਜਿਹੜੀ ਇਹ ਪਰਾਲੀ ਹੈ ਇਹ ਵੀ ਕਿਸੇ ਕੰਮ ਦੇ ਵਿੱਚ ਤੁਸੀਂ ਰੱਖਦੇ ਹੋ?
ਬਿਲਕੁਲ ਜੀ, ਅਸੀਂ ਨਾਲ ਮਤਲਬ ਕਿ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਕਰਦੇ ਹਾਂ। ਮਤਲਬ ਕਿ ਸਾਡੇ ਕੋਲ ਪੰਦਰਾਂ ਕਿੱਲੇ ਜ਼ਮੀਨ ਆਪਦੀ ਆ, ਤਾਂ ਕੁਛ ਚਾਲੀ ਪੰਤਾਲੀ ਕਿੱਲੇ ਅਸੀਂ ਠੇਕੇ ਤੇ ਲੈ ਕੇ ਕਰਦੇ ਹਾਂ। ਅਸੀਂ ਸਾਰੀ ਜ਼ਮੀਨ ਦਾ ਉਹਦੀ ਕੀ ਆ, ਪਰਾਲੀ ਸਾੜੀ ਦੀ ਨਹੀਂ ਗੀ, ਪਰਾਲੀ ਨਹੀਂ
ਠੀਕ ਹੈ। ਅੱਛਾ ਜੀ।
ਗੱਠਾਂ ਬਣਵਾ ਦੇ
ਸਾੜੀ ਦੀ, ਉਹਦੀ ਗੱਠਾਂ ਬਣਾ ਕੇ ਅਸੀਂ ਤੇ ਉਹ ਸਾਰੀ, ਇਹ ਤੁਸੀਂ ਤੰਬੂਆਂ ਤੇ ਮਾਰੋਗੇ ਨਿਗਾਹ, ਉਧਰ ਕੈਮਰਾਮੈਨ ਨੂੰ ਕਿੰਨਾ ਨਿਗਾਹ ਮਾਰੋ, ਸਾਰੀ ਪਰਾਲੀ ਜਿਹੜੀ ਆ ਉਹ ਇੱਥੇ ਯੂਜ਼ ਕਰਦੇ ਹਾਂ ਅਸੀਂ।
ਹੂੰ।
ਸਾਈਡਾਂ ਤੇ ਵੀ ਪਰਾਲੀ ਲੱਗੀ ਹੋਈ ਆ ਤੇ ਜਿਹੜੀ ਉੱਪਰ ਵੀ ਸਾਰੀ ਪਰਾਲੀ ਆ, ਉਹ ਗੱਠਾਂ ਵੇਖੋ ਬੱਝੀਆਂ ਹੋਈਆਂ।
ਅੱਛਾ।
ਮਤਲਬ ਕਿ ਅਸੀਂ ਸੱਠ ਕਿੱਲਿਆਂ ਦੀ ਪਰਾਲੀ ਜਿਹੜੀ ਉਹ ਬਿਲਕੁਲ ਸਾੜਦੇ ਨਹੀਂਗੇ, ਉਹ ਮਤਲਬ ਕਿ ਇਹਦੇ ਵਿੱਚ ਯੂਜ਼ ਕਰਦੇ ਨੇ ਸਾਰੀ ਜੀ। ਬਿਲਕੁਲ
ਬਸ ਇਹ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਤੇ ਤੁਹਾਡੇ ਕੋਲ ਹੋਰ ਜਿਹੜਾ ਵੀਰ ਜੀ ਤੁਸੀਂ ਇਹ ਕੰਮ ਬੜਾ ਵਧੀਆ ਸ਼ੁਰੂ ਕੀਤਾ, ਤੇ ਕੋਈ ਵੀ ਕੰਮ ਜਦੋਂ ਸਟਾਰਟ ਕਰਨਾ ਹੁੰਦਾ ਨਾ ਤੇ ਆਪਾਂ ਨੂੰ ਕਿਸੇ ਨਾ ਕਿਸੇ ਦੀ ਸੇਧ ਲੈਣੀ ਪੈਂਦੀ ਹੈ, ਵੀ ਸਿੱਧਾ ਤਾਂ ਆਪਾਂ ਡਾਇਰੈਕਟ ਹੈਗਾ ਨੀ ਵੀ ਉਸ ਚੀਜ਼ 'ਚ ਵੜ ਜਾਂਗੇ ਤੇ ਆਪਾਂ ਉਸ ਚੀਜ਼ ਤੋਂ ਫਾਇਦਾ ਵੀ ਕਰ ਲਵਾਂਗੇ, ਪਰ ਕੋਈ ਨਾ ਕੋਈ ਤਾਂ ਤੁਹਾਨੂੰ ਹੋਏਗਾ ਜਿਹਨੇ ਤੁਹਾਨੂੰ ਇਸ ਚੀਜ਼ ਦੇ ਵਿੱਚ ਪਾਇਆ ਹੈਗਾ।
ਬਿਲਕੁਲ ਜੀ, ਬਿਲਕੁਲ ਜੀ। ਸ- ਅਸੀਂ ਨਾ ਚਾਰ ਬ੍ਰਦਰ ਆ। ਇੱਕ ਵੱਡਾ ਬ੍ਰਦਰ ਆ, ਉਹ ਟੀਚਿੰਗ ਕਰਦਾ, ਉਹ ਉਹ ਮਤਲਬ ਕਿ ਆਪਦੀ ਨੌਕਰੀ ਕਰਦਾ, ਉਹ ਉਹ ਸਾਡੇ ਤੋਂ ਮਤਲਬ ਕਿ ਉਹ ਉਹਦਾ ਹਿੱਸਾ ਨਹੀਂ ਹੈਗਾ ਇਹਦੇ ਵਿੱਚ। ਅਸੀਂ ਤਿੰਨਾਂ ਬ੍ਰਦਰਾਂ ਦਾ ਮਤਲਬ ਕਿ ਅਸੀਂ ਤਿੰਨੇ ਬੇਰੁਜ਼ਗਾਰ ਸੀ ਤੇ ਅਸੀਂ ਕਿਹਾ ਵੀ ਬਾਹਰ ਕੀ ਜਾਣਾ ਤੇ ਤਰੀਕਾ ਬਣਾਈਏ।
ਠੀਕ ਹੈ। ਠੀਕ ਹੈ। ਹਾਂ।
ਸਾਡਾ ਮਤਲਬ ਕਿ ਸੈਕਿੰਡ ਨੰਬਰ ਵਾਲਾ ਬ੍ਰਦਰ ਸਾਹਿਬ ਸਿੰਘ, ਉਹਨਾਂ ਨੇ ਇਹ ਸੋਚਿਆ, ਉਹਨਾਂ ਦੀ ਵਾਈਫ ਆ, ਉਹਨਾਂ ਨੇ ਵੀ ਮਤਲਬ ਕਿ ਅ, ਚੰਗੇ ਪੜ੍ਹੇ ਲਿਖੇ ਆ, ਉਹ ਸੀ ਡੀ ਪੀ ਓ ਇੱਥੇ ਅ, ਮਤਲਬ ਕਿ ਆਫਿਸਰ ਆ ਚੰਗੇ।
ਠੀਕ ਹੈ।
ਉਹਨਾਂ ਨੇ ਕਿਹਾ ਵੀ ਆਪਾਂ ਵਧੀਆ ਕੰਮ ਕਰੀਏ ਤੇ ਉਹਨਾਂ ਨੇ ਬਹੁਤ ਸਰਚ ਕੀਤੀ ਇਸ ਕੰਮ ਤੇ ਵੀ ਕਿਹਦੇ ਵਿੱਚ ਫਾਇਦਾ ਹੈ।
ਹੂੰ। ਹੂੰ।
ਤਾਂ ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਸਰਚ ਕਰਦਿਆਂ ਕਰਦਿਆਂ ਇਹ ਖੁੰਬਾਂ ਦੀ ਖੇਤੀ ਦੀ ਜਿਹੜੀ ਵਧੀਆ ਸਰਚ ਕੀਤੀ। ਉਸ ਤੋਂ ਬਾਅਦ ਸਾਡੇ ਬ੍ਰਦਰ, ਵੱਡੇ ਬ੍ਰਦਰ ਸਾਹਿਬ ਸਿੰਘ ਨੇ ਉਹਨਾਂ ਸਾਰੀ ਟ੍ਰੇਨਿੰਗ ਲਈ ਆ, ਉਹਨਾਂ ਨੇ ਸਾਨੂੰ ਨਾਲ ਜੋੜਿਆ ਕਿ ਆਪਾਂ ਕੰਮ ਕਰੀਏ ਭਰਾ ਭਰਾ ਰਲ ਕੇ।
ਹੂੰ। ਹੂੰ।
ਤੇ ਉਹ ਮਤਲਬ ਕਿ ਅ, ਸੋਲਨ ਇਹਦੀ ਟ੍ਰੇਨਿੰਗ ਮਿਲਦੀ ਆ ਉੱਥੇ, ਉਹ ਤਿੰਨ ਚਾਰ ਮਹੀਨੇ ਜਿਹੜੀ ਉਹ ਟ੍ਰੇਨਿੰਗ ਲੈ ਕੇ ਆਏ ਤੇ ਉਹਨਾਂ ਨੇ ਸਾਨੂੰ ਨਾਲ ਜੋੜਿਆ ਤੇ ਆਪਣੇ ਭਰਾਵਾਂ ਨੂੰ ਮਤਲਬ ਕਿ ਨਾਲ ਜਿਹੜਾ ਬਹੁਤ ਫਾਇਦਾ ਪਹੁੰਚਾਇਆ ਉਹਨਾਂ ਨੇ।
ਮਤਲਬ ਉਹਨਾਂ ਦੇ ਥਰੂ ਹੀ ਵੀ ਤੁਹਾਨੂੰ ਅਲੱਗ ਤੋਂ ਟ੍ਰੇਨਿੰਗ ਲੈਣ ਦੀ ਲੋੜ ਪਈ ਜਾਂ ਨਹੀਂ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ। ਜਦੋਂ ਉਹਨਾਂ ਨੇ ਟ੍ਰੇਨਿੰਗ ਲਈ ਸੀ, ਉਹਨੇ ਸਾਨੂੰ ਦੱਸਿਆ ਵੀ ਆਪਾਂ ਇਸ ਤਰ੍ਹਾਂ ਕਰਨਾ, ਤੇ ਉਹ ਫਿਰ ਤੈਨੂੰ ਪਤਾ ਤੁਹਾਨੂੰ ਪਤਾ ਕਿ ਜਦੋਂ ਆਪਾਂ ਪ੍ਰੈਕਟੀਕਲ ਕਰਦੇ ਹਾਂ ਤੇ ਉਹ ਦਿਨੋਂ ਦਿਨ ਕੀ ਆਪਾਂ ਨੂੰ ਪਤਾ ਲੱਗਦਾ ਜਾਂਦਾ ਕਿਵੇਂ ਖੇਤੀ ਕਰਨੀ।
ਹੂੰ। ਬਿਲਕੁਲ ਬਿਲਕੁਲ, ਹਾਂਜੀ।
ਇਹ ਸਾਰੀ ਉਹਨਾਂ ਦੀ ਦੇਣ ਆ ਜੀ ਸਾਰੀ।
ਠੀਕ ਹੈ ਚਲੋ ਕਰ ਬਾਈ ਜੀ ਉਹਨਾਂ ਨੇ ਨਾ ਦਫ਼ਤਰ ਬਣਾਇਆ ਆ, ਜਿਨ੍ਹਾਂ ਨੇ ਆਣ ਕੇ ਡੀਲ ਕਰਨੀ ਹੁੰਦੀ ਆ, ਮਾਲ ਸਮਾਨ ਜਿਹੜਾ ਲੈਣਾ ਹੁੰਦਾ ਖੁੰਬਾਂ ਦਾ, ਤੇ ਇੱਧਰ ਹਿਸਾਬ ਕਿਤਾਬ ਕਰਨ ਵਾਸਤੇ।
ਬਿਲਕੁਲ ਜੀ।
ਇੱਧਰ ਲੇਬਰ ਵੀ ਇਹਨਾਂ ਨੇ ਕਾਫੀ ਰੱਖੀ ਹੋਈ ਹੈ ਤੇ ਰੋਜ਼ਗਾਰ ਵੀ ਮਿਲਦਾ, ਬਹੁਤ ਸਾਰਿਆਂ ਨੂੰ ਰੋਜ਼ਗਾਰ ਮਿਲਦਾ, ਤਕਰੀਬਨ ਪੱਚੀ ਤੀਹ ਬੰਦਿਆਂ ਦਾ ਜਿਹੜਾ ਇੱਥੇ। ਤੇ ਸੀਜ਼ਨ ਦੇ ਵਿੱਚ ਘੱਟੋ ਘੱਟ ਵੀ ਇਹਨਾਂ ਕੋਲ ਅੱਸੀ ਨੱਬੇ ਬੰਦੇ ਜਿਹੜੇ ਆ ਇੱਥੇ ਆਪਦਾ ਰੋਟੀ ਪਾਣੀ ਜਿਹੜਾ ਉਹਨਾਂ ਦਾ ਚੱਲਦਾ ਹੈਗਾ। ਸਾਰੀ ਲੇਬਰ ਜਿਹੜੀ ਇਹਨਾਂ ਨੇ ਲਿਆ ਕੇ ਤੇ ਇੱਥੇ ਕੰਮਕਾਰ ਕਰਦੀ ਹੈਗੀ ਆ। ਤੇ ਆਪਣੇ ਪੰਜਾਬੀਆਂ ਨੂੰ ਚਾਹੀਦਾ ਵੀ ਮਿਹਨਤ ਕਰੋ ਯਾਰ, ਫਲ ਮਿਲੇਗਾ ਹਰ ਇੱਕ ਜਗ੍ਹਾ। ਆਪਾਂ ਨੂੰ ਤਾਂ ਬਹੁਤ ਵਧੀਆ ਲੱਗਾ ਇਹ ਕੰਮ। ਖੁੰਬ ਹੈ ਨਾ, ਇਸੇ ਤਰ੍ਹਾਂ ਬਿਲਕੁਲ ਸਾਫ਼ ਹੁੰਦੀ ਹੈ ਤੇ ਇਹ ਡੱਬਿਆਂ ਦੇ ਵਿੱਚ ਪੈਕ ਕਰਕੇ ਤੇ ਭੇਜੀ ਜਾਂਦੀ ਮੰਡੀਆਂ ਦੇ ਵਿੱਚ। ਆਹ ਤੁਸੀਂ ਦੇਖੋ।